waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਾਧ ਸੰਗਤ ਜੀ, ਜਦੋਂ ਗੁਰੂ ਨਾਨਕ ਸਾਹਿਬ ਬਾਲ ਅਵਸਥਾ ਵਿੱਚ ਸਨ, ਉਦੋਂ ਉਹਨਾਂ ਦੇ ਪਿਤਾ ਮਹਿਤਾ ਕਾਲੂ ਨੇ ਸੋਚਿਆ ਕਿ ਹੁਣ ਨਾਨਕ ਨੂੰ ਕੁਝ ਕੰਮ ਕਰਨਾ ਸਿਖਾਉਣਾ ਚਾਹੀਦਾ ਹੈ। ਜੇ ਨਾਨਕ ਕੋਈ ਕੰਮ ਕਰੇਗਾ ਤਾਂ ਘਰ ਮਾਇਆ ਲੈ ਕੇ ਆਏਗਾ ਤੇ ਇਸ ਨੂੰ ਇਹ ਵੀ ਸਮਝ ਲੱਗ ਜਾਏਗੀ ਕਿ ਜ਼ਿੰਦਗੀ ਵਿੱਚ ਕੰਮ ਕਰਨਾ ਕਿੰਨਾ ਜ਼ਰੂਰੀ ਹੈ, ਨਹੀਂ ਤਾਂ ਇਹਦੀ ਵਿਹਲੇ ਫਿਰਨ ਦੀ ਆਦਤ ਪੈ ਜਾਣੀ ਹੈ। ਇੱਕ ਦਿਨ ਪਿਤਾ ਮਹਿਤਾ ਕਾਲੂ ਨੇ ਗੁਰੂ ਸਾਹਿਬ ਨੂੰ ਮੱਝਾਂ ਚਰਾਉਣ ਲਈ ਭੇਜ ਦਿੱਤਾ। ਗੁਰੂ ਸਾਹਿਬ ਨੇ ਮੱਝਾਂ ਚਰਨ ਲਾ ਦਿੱਤੀਆਂ ਅਤੇ ਆਪ ਇੱਕ ਛਾਂਦਾਰ ਦਰਖਤ ਦੇ ਹੇਠਾਂ ਲੇਟ ਗਏ। ਜਦੋਂ ਗੁਰੂ ਸਾਹਿਬ ਆਰਾਮ ਕਰ ਰਹੇ ਨੇ ਤਾਂ ਸਾਰੇ ਪਸ਼ੂ ਵਾੜ ਤੋੜ ਕੇ ਇੱਕ ਖੇਤ ਵਿੱਚ ਜਾ ਵੜੇ। ਉਹਨਾਂ ਸਾਰੇ ਪਸ਼ੂਆਂ ਨੇ ਉਸ ਕਿਸਾਨ ਦਾ ਸਾਰਾ ਖੇਤ ਖਰਾਬ ਕਰ ਦਿੱਤਾ, ਕੁਝ ਵੀ ਛੱਡਿਆ ਨਹੀਂ ਸੀ ਪਿੱਛੇ। ਜਦੋਂ ਕਿਸਾਨ ਨੇ ਦੇਖਿਆ ਕਿ ਮੇਰੀ ਫਸਲ ਤਬਾਹ ਕਿਵੇਂ ਹੋ ਗਈ ਹੈ, ਉਸਨੇ ਦੇਖਿਆ ਕਿ ਗਾਵਾਂ ਮੱਝਾਂ ਨੇ ਮੇਰੇ ਖੇਤ ਵਿੱਚ ਵੜ ਕੇ ਇਹ ਸਾਰੀ ਤਬਾਹੀ ਮਚਾਈ ਹੈ, ਤਾਂ ਉਸ ਕਿਸਾਨ ਨੇ ਸਾਰੀਆਂ ਗਾਵਾਂ ਮੱਝਾਂ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ ਤੇ ਉਧਰ ਗੁਰੂ ਸਾਹਿਬ ਦਰਖਤ ਦੇ ਹੇਠਾਂ ਆਰਾਮ ਕਰ ਰਹੇ ਸਨ। ਅਸਲ ਵਿੱਚ ਗੁਰੂ ਸਾਹਿਬ ਬਾਲ ਅਵਸਥਾ ਵਿੱਚ ਆਪਣੇ ਨਿੱਜ ਸਰੂਪ ਵਿੱਚ ਟਿਕ ਗਏ ਸਨ। ਮਹਾਰਾਜ ਨੇ ਕਿਸੇ ਨਾਲ ਵੀ ਕੋਈ ਲਗਾਵ ਨਹੀਂ ਸੀ ਰੱਖਿਆ। ਮਹਾਰਾਜ ਉਸ ਸਮੇਂ ਕੋਈ ਕਰਾਮਾਤ ਜ਼ਾਹਿਰ ਨਹੀਂ ਸੀ ਕਰ ਰਹੇ। ਮਹਾਰਾਜ ਬਾਲ ਅਵਸਥਾ ਵਿੱਚ ਕਿਸੇ ਨਾਲ ਵੀ ਜ਼ਿਆਦਾ ਮਿਲਦੇ ਜੁਲਦੇ ਨਹੀਂ ਸੀ। ਹਰ ਵਕਤ ਪ੍ਰਭੂ ਦੀ ਬਿਰਤੀ ਵਿੱਚ ਰਹਿੰਦੇ ਸੀ। ਨਾ ਹੀ ਕਿਸੇ ਨਾਲ ਕੋਈ ਗੱਲਬਾਤ ਕਰਨੀ, ਬਸ ਹਰ ਸਮੇਂ ਆਪਣੇ ਆਪ ਵਿੱਚ ਹੀ ਟਿਕੇ ਰਹਿੰਦੇ ਸਨ। ਅਸਲ ਵਿੱਚ ਆਮ ਲੋਕ ਅਜਿਹੇ ਇਨਸਾਨਾਂ ਨੂੰ ਸਮਝ ਨਹੀਂ ਪਾਉਂਦੇ। ਗੁਰੂ ਸਾਹਿਬ ਨਾ ਖੇਡਦੇ, ਨਾ ਜ਼ਿਆਦਾ ਕਿਸੇ ਨਾਲ ਬੋਲਦੇ ਚੱਲਦੇ, ਅਜਿਹੀ ਕੋਈ ਵੀ ਬਚਪਨ ਵਾਲੀ ਕਿਰਿਆ ਨਹੀਂ ਸੀ ਕਰਦੇ, ਆਪਣੇ ਆਪ ਵਿੱਚ ਹੀ ਟਿਕੇ ਰਹਿੰਦੇ ਸਨ। ਹੁਣ ਅਜਿਹੀ ਅਵਸਥਾ ਜਦੋਂ ਲੋਕ ਦੇਖਦੇ ਸੀ ਇੱਕ ਬੱਚੇ ਦੀ, ਉਹ ਤਾਂ ਇਹੀ ਸੋਚਦੇ ਸੀ ਜਾਂ ਤਾਂ ਇਸ ਬੱਚੇ ਨੂੰ ਨਜ਼ਰ ਲੱਗੀ ਹੈ ਜਾਂ ਇਸ 'ਤੇ ਕਿਸੇ ਪ੍ਰੇਤ ਦਾ ਸਾਇਆ ਹੈ। ਉਹਨਾਂ ਨੂੰ ਕੌਣ ਸਮਝਾਵੇ ਕਿ ਇਹ ਤਾਂ ਖੁਦ ਪਰਮਾਤਮਾ ਸਰੂਪ ਨੇ। ਜਦੋਂ ਭਾਈ ਮਹਿਤਾ ਕਾਲੂ ਨੂੰ ਇਹ ਪਤਾ ਲੱਗਿਆ ਕਿ ਨਾਨਕ ਬੱਚਿਆਂ ਨਾਲ ਖੇਡਦੇ ਨਹੀਂ ਹੈ, ਦੁਨਿਆਵੀ ਕੰਮਾਂ ਅਤੇ ਖੇਡਾਂ ਵਿੱਚ ਰੁਚੀ ਨਹੀਂ ਲੈਂਦੇ, ਹਮੇਸ਼ਾ ਆਪਣੇ ਆਪ ਵਿੱਚ ਹੀ ਮਗਨ ਰਹਿੰਦੇ ਨੇ, ਤਾਂ ਹੀ ਉਹਨਾਂ ਨੇ ਗੁਰੂ ਸਾਹਿਬ ਨੂੰ ਦੁਨਿਆਵੀ ਕੰਮਾਂ ਬਾਰੇ ਦੁਨੀਆ ਦੇ ਸਾਰੇ ਕੰਮ ਸਿਖਾਉਣ ਲਈ ਮੱਝਾਂ ਗਾਵਾਂ ਚਾਰਨ ਲਈ ਭੇਜਿਆ ਸੀ ਕਿ ਜਦੋਂ ਇਹ ਕੰਮ ਵਿੱਚ ਲੱਗੇਗਾ ਤਾਂ ਇਸ ਦੀ ਬੁੱਧੀ ਆਪਣੇ ਆਪ ਠੀਕ ਹੋ ਜਾਊਗੀ। ਗੁਰੂ ਮਹਾਰਾਜ ਦੇ ਮੱਝਾਂ ਗਾਵਾਂ ਚਰਾਉਣ ਦਾ ਇਹ ਮੁੱਖ ਕਾਰਨ ਸੀ। ਜਦੋਂ ਗੁਰੂ ਸਾਹਿਬ ਦੀਆਂ ਮੱਝਾਂ ਨੂੰ ਕਿਸਾਨ ਨੇ ਆਪਣੇ ਕਬਜ਼ੇ ਵਿੱਚ ਕਰ ਲਿਆ ਅਤੇ ਗੁੱਸੇ ਵਿੱਚ ਉੱਚੀ ਉੱਚੀ ਆਵਾਜ਼ਾਂ ਮਾਰਦਾ ਕਿ ਕਿਸ ਦੀਆਂ ਨੇ ਇਹ ਗਾਵਾਂ ਮੱਝਾਂ, ਕੌਣ ਏ ਇਹਨਾਂ ਦਾ ਮਾਲਕ? ਉਦੋਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਨੇਤਰ ਖੋਲ੍ਹੇ ਤਾਂ ਉਹ ਕਿਸਾਨ ਗੁਰੂ ਸਾਹਿਬ ਨੂੰ ਬਹੁਤ ਗੁੱਸੇ ਵਿੱਚ ਬੋਲਦਾ, "ਓ ਬਾਲਕ, ਤੇਰੀਆਂ ਮੱਝਾਂ ਨੇ ਮੇਰੀ ਸਾਰੀ ਫਸਲ ਨਸ਼ਟ ਕਰ ਦਿੱਤੀ, ਸਾਰਾ ਖੇਤ ਤਬਾਹ ਕਰ ਦਿੱਤਾ। ਹੁਣ ਮੇਰੇ ਇਸ ਨੁਕਸਾਨ ਦਾ ਹਰਜਾਨਾ ਭਰ। ਜੇ ਤੂੰ ਮੇਰੇ ਨੁਕਸਾਨ ਦਾ ਹਰਜਾਨਾ ਨਹੀਂ ਭਰੇਂਗਾ ਤਾਂ ਮੈਂ ਤੈਨੂੰ ਤਲਵੰਡੀ ਦੇ ਰਾਜੇ ਕੋਲ ਲੈ ਕੇ ਜਾਵਾਂਗਾ।"
ਗੁਰੂ ਸਾਹਿਬ ਨੇ ਉਸ ਕਿਸਾਨ ਦੀਆਂ ਗੱਲਾਂ ਤੇ ਜ਼ਿਆਦਾ ਧਿਆਨ ਨਾ ਦਿੱਤਾ ਤੇ ਉੱਠ ਕੇ ਗਾਵਾਂ ਮੱਝਾਂ ਨੂੰ ਹੱਕ ਕੇ ਉਸ ਦੇ ਖੇਤ ਚੋਂ ਬਾਹਰ ਕੱਢਣ ਲੱਗੇ। ਅਸਲ ਵਿੱਚ ਸਾਧ ਸੰਗਤ ਜੀ, ਇਹ ਸਾਰੇ ਗੁਰੂ ਸਾਹਿਬ ਦੇ ਕੌਤਕ ਸਨ, ਜਿਨ੍ਹਾਂ ਨੂੰ ਸਮਝਣਾ ਆਮ ਬੰਦੇ ਦੀ ਖੇਡ ਨਹੀਂ। ਜੇ ਗੁਰੂ ਮਹਾਰਾਜ ਕਿਰਪਾ ਕਰ ਦੇਣ ਤਾਂ ਹੀ ਗੁਰੂ ਸਾਹਿਬ ਦੇ ਕੌਤਕ ਸਮਝ ਆਉਂਦੇ ਨੇ, ਨਹੀਂ ਤਾਂ ਬੰਦਾ ਸ਼ੰਕੇ ਵਿੱਚ ਰਹਿ ਜਾਂਦਾ। ਉਸ ਕਿਸਾਨ ਨੇ ਗੁਰੂ ਸਾਹਿਬ ਦੀਆਂ ਜੋ ਗਾਵਾਂ ਮੱਝਾਂ ਆਪਣੇ ਕਬਜ਼ੇ ਵਿੱਚ ਕੀਤੀਆਂ ਸਨ, ਗੁਰੂ ਸਾਹਿਬ ਕਹਿਣ ਲੱਗੇ ਕਿ ਕਿਸਾਨ, ਜੋ ਤੂੰ ਮੇਰੀਆਂ ਗਾਵਾਂ ਮੱਝਾਂ ਆਪਣੇ ਕਬਜ਼ੇ ਵਿੱਚ ਕੀਤੀਆਂ ਨੇ, ਉਹ ਤੂੰ ਮੈਨੂੰ ਵਾਪਸ ਕਰ ਦੇ। ਜੇ ਤੇਰਾ ਖੇਤ ਉੱਜੜ ਵੀ ਗਿਆ ਤਾਂ ਪਰਮਾਤਮਾ ਤੇਰੀ ਬਾਕੀ ਰਹਿੰਦੀ ਫਸਲ ਵਿੱਚ ਬਰਕਤ ਪਾਏਗਾ। ਲੜਾਈ ਕਰਨ ਨਾਲ ਕੁਝ ਨਹੀਂ ਹੋਣਾ, ਜੋ ਹੋਣਾ ਸੀ ਉਹ ਹੋ ਗਿਆ। ਗੁੱਸਾ ਗਿਲਾ ਛੱਡ ਦੇ, ਸਾਡੀਆਂ ਗਾਵਾਂ ਮੱਝਾਂ ਨੂੰ ਵੀ ਛੱਡ ਦੇ। ਉਹ ਕਿਸਾਨ ਰੌਲਾ ਪਾਉਂਦਾ ਪਾਉਂਦਾ ਤਲਵੰਡੀ ਦੇ ਰਾਜੇ ਰਾਏ ਬੁਲਾਰ ਕੋਲ ਪਹੁੰਚ ਜਾਂਦਾ ਹੈ। ਉੱਥੇ ਜਾ ਕੇ ਉੱਚੀ ਉੱਚੀ ਪੁਕਾਰ ਕਰਦਾ ਹੈ, ਕਹਿੰਦਾ ਕਿ ਇਹਨਾਂ ਦੀਆਂ ਗਾਵਾਂ ਮੱਝਾਂ ਨੇ ਮੇਰਾ ਸਾਰਾ ਖੇਤ ਚਰ ਲਿਆ, ਮੇਰੀ 6 ਮਹੀਨਿਆਂ ਦੀ ਫਸਲ ਬਰਬਾਦ ਕਰ ਦਿੱਤੀ, ਮੈਨੂੰ ਬਰਬਾਦ ਕਰ ਦਿੱਤਾ। ਇਸ ਬਾਲਕ ਦੇ ਪਿਤਾ ਦਾ ਨਾਂ ਹੈ ਮਹਿਤਾ ਕਾਲੂ ਅਤੇ ਉਹ ਪਟਵਾਰੀ ਹੈ ਇੱਥੋਂ ਦਾ। ਮਹਾਰਾਜ, ਇਸ ਨੂੰ ਬਣਦਾ ਹਰਜਾਨਾ ਅਤੇ ਸਜ਼ਾ ਦਿਓ, ਨਹੀਂ ਤਾਂ ਇਹ ਬਾਕੀ ਲੋਕਾਂ ਦੇ ਖੇਤ ਵੀ ਤਬਾਹ ਕਰਵਾ ਦੇਵੇਗਾ। ਬਹੁਤ ਹੀ ਲਾਪਰਵਾਹ ਬਾਲਕ ਹੈ, ਰੋਜ਼ ਕਿਸੇ ਨਾ ਕਿਸੇ ਦੇ ਖੇਤ ਵਿੱਚ ਗਾਵਾਂ ਮੱਝਾਂ ਵਾੜ ਕੇ ਉਹਨਾਂ ਦਾ ਖੇਤ ਚਰਾ ਦਊਗਾ। ਮੱਝਾਂ ਗਾਵਾਂ ਛੱਡ ਕੇ ਇਹ ਸੌਂ ਜਾਂਦਾ ਹੈ। ਰਾਏ ਬੁਲਾਰ ਤਲਵੰਡੀ ਦਾ ਉਹ ਬੰਦਾ ਸੀ ਜੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੂੰ ਬਹੁਤ ਪ੍ਰੇਮ ਕਰਦਾ ਸੀ, ਪਰ ਹਾਲੇ ਤੱਕ ਉਸ ਦੇ ਮਨ ਵਿੱਚ ਗੁਰੂ ਸਾਹਿਬ ਪ੍ਰਤੀ ਜ਼ਿਆਦਾ ਸ਼ਰਧਾ ਨਹੀਂ ਸੀ ਬਣੀ। ਇਸ ਤੋਂ ਅੱਗੇ ਇੱਕ ਅਜਿਹਾ ਕੌਤਕ ਵਰਤਦਾ ਹੈ, ਜਿਸ ਵਿੱਚ ਗੁਰੂ ਸਾਹਿਬ ਉੱਪਰ ਇੱਕ ਸ਼ੇਸ਼ਨਾਗ ਛਾਂ ਕਰਦਾ ਹੈ। ਇਸ ਕੌਤਕ ਤੋਂ ਬਾਅਦ ਰਾਏ ਬੁਲਾਰ ਗੁਰੂ ਸਾਹਿਬ ਦਾ ਸ਼ਰਧਾਲੂ ਬਣ ਜਾਏਗਾ ਅਤੇ ਅੰਤ ਸਮੇਂ ਤੱਕ ਗੁਰੂ ਸਾਹਿਬ ਨੂੰ ਸਿਮਰਦਾ ਰਹੇਗਾ। ਹੈ ਤਾਂ ਉਹ ਮੁਸਲਮਾਨ ਸੀ, ਪਰ ਗੁਰੂ ਸਾਹਿਬ ਦਾ ਸ਼ਰਧਾਲੂ ਬਣ ਜਾਵੇਗਾ। ਸੋ ਰਾਏ ਬੁਲਾਰ ਕਿਸਾਨ ਦੀਆਂ ਗੱਲਾਂ ਸੁਣ ਕੇ ਕਹਿੰਦਾ, ਅੱਛਾ, ਇਸ ਬਾਲਕ ਨੇ ਤੇਰਾ ਸਾਰਾ ਖੇਤ ਚਰਵਾ ਦਿੱਤਾ। ਹੱਸਦਾ ਹੋਇਆ ਕਹਿਣ ਲੱਗਿਆ, ਇਹ ਬਾਲਕ ਤਾਂ ਮੈਨੂੰ ਮਸਤਾਨਾ ਲੱਗਦਾ ਹੈ। ਸੋ ਉਸਨੇ ਆਪਣਾ ਇੱਕ ਸੇਵਕ ਭੇਜਿਆ ਤੇ ਗੁਰੂ ਸਾਹਿਬ ਦੇ ਪਿਤਾ ਨੂੰ ਦਰਬਾਰ ਵਿੱਚ ਸੱਦਿਆ। ਉਹ ਸੇਵਕ ਜਾ ਕੇ ਮਹਿਤਾ ਕਾਲੂ ਜੀ ਨੂੰ ਕਹਿੰਦਾ ਕਿ ਤੁਸੀਂ ਮੇਰੇ ਨਾਲ ਦਰਬਾਰ ਵਿੱਚ ਚੱਲੋ, ਤੁਹਾਡੇ ਪੁੱਤਰ ਨੇ ਕਿਸੇ ਦਾ ਖੇਤ ਉਜਾੜ ਦਿੱਤਾ ਹੈ। ਪਿਤਾ ਮਹਿਤਾ ਕਾਲੂ ਇਹ ਸੁਣ ਕੇ ਬਹੁਤ ਦੁਖੀ ਹੁੰਦੇ ਨੇ। ਮਨ ਵਿੱਚ ਸੋਚਦੇ ਨੇ ਕਿ ਸਾਡਾ ਪੁੱਤਰ ਕਦੋਂ ਸਾਨੂੰ ਸੁੱਖ ਦੇਵੇਗਾ। ਅਸਲ ਵਿੱਚ ਪਿਤਾ ਮਹਿਤਾ ਕਾਲੂ ਦੀ ਬਿਰਤੀ ਸੰਸਾਰਿਕ ਹੈ। ਹਾਲੇ ਉਸ ਨੂੰ ਗੁਰੂ ਸਾਹਿਬ ਆਮ ਬੱਚਿਆਂ ਦੀ ਤਰ੍ਹਾਂ ਲੱਗਦੇ ਨੇ ਕਿ ਕੰਮ ਕਰਨ ਤੇ ਸੰਸਾਰ ਦੀਆਂ ਗੱਲਾਂ ਨੂੰ ਸਮਝਣ, ਘਰ ਪਰਿਵਾਰ ਚਲਾਉਣ, ਪਰ ਇਹ ਨਹੀਂ ਜਾਣਦੇ ਕਿ ਇਹ ਤਾਂ ਦੁਨੀਆ ਚਲਾਉਣ ਆਏ ਨੇ। ਸੋ ਜਦੋਂ ਪਿਤਾ ਮਹਿਤਾ ਕਾਲੂ ਰਾਏ ਬੁਲਾਰ ਦੇ ਦਰਬਾਰ ਵਿੱਚ ਪਹੁੰਚਦੇ ਨੇ, ਤਾਂ ਪਿਤਾ ਮਹਿਤਾ ਕਾਲੂ ਜੀ ਨੂੰ ਰਾਏ ਬੁਲਾਰ ਕਹਿੰਦਾ ਹੈ ਕਿ ਤੁਹਾਨੂੰ ਡਰ ਨਹੀਂ ਲੱਗਦਾ ਜਦੋਂ ਤੁਸੀਂ ਆਪਣੇ ਮਸਤਾਨੇ ਪੁੱਤਰ ਨੂੰ ਗਾਵਾਂ ਮੱਝਾਂ ਦੇ ਕੇ ਤੋਰ ਦਿੰਦੇ ਹੋ, ਇਹ ਲੋਕਾਂ ਦੇ ਖੇਤਾਂ ਵਿੱਚ ਮੱਝਾਂ ਗਾਵਾਂ ਵਾੜ ਕੇ ਉਹਨਾਂ ਦੀ ਫਸਲ ਖਰਾਬ ਕਰ ਦਿੰਦਾ ਹੈ, ਇਹਦਾ ਨੁਕਸਾਨ ਤੁਹਾਨੂੰ ਭਰਨਾ ਪਏਗਾ, ਭਰੋ। ਸੋ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਐਨੀ ਦੇਰ ਤੋਂ ਰਾਏ ਬੁਲਾਰ ਦੇ ਦਰਬਾਰ ਵਿੱਚ ਖੜ੍ਹੇ ਸਨ। ਮਹਾਰਾਜ ਉੱਥੇ ਅੱਖਾਂ ਨੀਵੀਆਂ ਕਰਕੇ ਖੜ੍ਹੇ ਸਨ। ਜਦੋਂ ਰਾਏ ਬੁਲਾਰ ਨੇ ਉਹਨਾਂ ਦੇ ਪਿਤਾ ਨੂੰ ਹਰਜਾਨਾ ਭਰਨ ਲਈ ਕਿਹਾ ਤਾਂ ਗੁਰੂ ਸਾਹਿਬ ਬੋਲੇ, ਅਸੀਂ ਤੇਰਾ ਹਰਜਾਨਾ ਕਿਉਂ ਭਰੀਏ? ਜੇ ਤੇਰੇ ਖੇਤ ਨੂੰ ਕੁਝ ਹੋਇਆ ਹੋਵੇ ਤਾਂ ਹੀ ਹਰਜਾਨਾ ਭਰਾਂਗੇ। ਜਾ, ਜਾ ਕੇ ਆਪਣਾ ਖੇਤ ਦੇਖ, ਖੇਤ ਤਾਂ ਤੇਰਾ ਉਸੇ ਤਰ੍ਹਾਂ ਇੱਕ ਪੱਤਾ ਵੀ ਨਹੀਂ ਟੁੱਟਿਆ ਹੋਇਆ। ਕਿਸਾਨ ਕਹਿੰਦਾ, ਤੁਸੀਂ ਕਹਿੰਦੇ ਹੋ ਇੱਕ ਪੱਤਾ ਵੀ ਨਹੀਂ ਟੁੱਟਿਆ, ਜਾ ਕੇ ਦੇਖੋ ਉੱਥੇ ਇੱਕ ਪੱਤਾ ਬਚਿਆ ਹੀ ਨਹੀਂ, ਸਾਰਾ ਕੁਝ ਮੱਝਾਂ ਗਾਵਾਂ ਖਾ ਗਈਆਂ ਨੇ। ਰਾਏ ਬੁਲਾਰ ਉਹਨਾਂ ਦੋਹਾਂ ਦੀਆਂ ਗੱਲਾਂ ਸੁਣ ਕੇ ਕਸ਼ਮਕਸ਼ ਵਿੱਚ ਪੈ ਗਿਆ ਕਿ ਕਿਸ ਦੀ ਗੱਲ ਮੰਨੇ। ਫਿਰ ਰਾਏ ਬੁਲਾਰ ਨੇ ਆਪਣਾ ਇੱਕ ਸੇਵਕ ਭੇਜਿਆ ਕਿ ਜਾ ਕੇ ਇਸ ਕਿਸਾਨ ਦੇ ਖੇਤ ਨੂੰ ਦੇਖ, ਕੀ ਉਹ ਖੇਤ ਸਾਫ਼ ਹੋ ਗਿਆ ਜਾਂ ਉਹਦੇ ਖੇਤ ਨੂੰ ਕੋਈ ਨੁਕਸਾਨ ਨਹੀਂ ਹੋਇਆ। ਜਦੋਂ ਰਾਏ ਬੁਲਾਰ ਦਾ ਆਦਮੀ ਉਸ ਖੇਤ ਵਿੱਚ ਜਾ ਕੇ ਦੇਖਦਾ ਤਾਂ ਉਹ ਹੈਰਾਨ ਹੋ ਜਾਂਦਾ, ਉਸ ਦਾ ਸਾਰਾ ਖੇਤ ਹਰਿਆ ਭਰਿਆ ਸੀ। ਸੱਚਮੁੱਚ ਹੀ ਉਸ ਖੇਤ ਦਾ ਇੱਕ ਪੱਤਾ ਵੀ ਨਹੀਂ ਸੀ ਟੁੱਟਿਆ ਹੋਇਆ। ਉਹ ਆਦਮੀ ਸੋਚਦਾ ਕਿ ਉਹ ਕਿਸਾਨ ਤਾਂ ਕਹਿੰਦਾ ਸੀ ਕਿ ਮੇਰਾ ਸਾਰਾ ਖੇਤ ਚਰਿਆ ਗਿਆ ਹੈ, ਪਰ ਇਸ ਦੀ ਫਸਲ ਤਾਂ ਬਾਕੀ ਕਿਸਾਨਾਂ ਨਾਲੋਂ ਹਰੀ ਭਰੀ ਹੈ। ਇਹਦੇ ਖੇਤ ਦੀ ਤਾਂ ਵਾੜ ਵੀ ਕਿਸੇ ਪਾਸੇ ਤੋਂ ਨਹੀਂ ਟੁੱਟੀ ਹੋਈ ਤੇ ਖੇਤ ਵੀ ਲਹਿਰਾ ਰਿਹਾ। ਉਹ ਸੇਵਕ ਆ ਕੇ ਰਾਏ ਬੁਲਾਰ ਨੂੰ ਸਾਰਾ ਕੁਝ ਦੱਸਦਾ ਹੈ ਕਿ ਮਹਾਰਾਜ, ਇਸ ਕਿਸਾਨ ਦੇ ਖੇਤ ਤਾਂ ਹਰੇ ਭਰੇ ਨੇ ਤੇ ਨਾ ਹੀ ਵਾੜ ਟੁੱਟੀ ਹੈ, ਸਗੋਂ ਇਸ ਦੀ ਫਸਲ ਬਾਕੀ ਕਿਸਾਨਾਂ ਤੋਂ ਵਧੀਆ ਲਹਿਰਾ ਰਹੀ ਹੈ। ਤਾਂ ਉਹ ਸੇਵਕ ਕਹਿੰਦਾ, ਮਹਾਰਾਜ, ਇਹ ਕਿਸਾਨ ਝੂਠ ਬੋਲ ਰਿਹਾ ਹੈ, ਇਸ ਨੂੰ ਦੰਡ ਦਿਓ। ਕਿਸਾਨ ਹੈਰਾਨ ਹੋ ਜਾਂਦਾ ਹੈ, ਕਹਿੰਦਾ ਹੈ, ਮੈਂ ਦੇਖਿਆ ਸੀ, ਮੇਰਾ ਸਾਰਾ ਖੇਤ ਖਰਾਬ ਹੋ ਚੁੱਕਿਆ ਸੀ, ਤਬਾਹ ਹੋ ਚੁੱਕਿਆ ਸੀ। ਕਿਸਾਨ ਰਾਏ ਬੁਲਾਰ ਨੂੰ ਕਹਿੰਦਾ ਕਿ ਇੱਕ ਵਾਰ ਮੈਂ ਜਾ ਕੇ ਦੇਖਦਾ। ਉਹ ਜਦੋਂ ਆਪਣੇ ਖੇਤ ਪਹੁੰਚਦਾ ਤਾਂ ਵੇਖਦਾ ਉਸ ਦਾ ਸਾਰਾ ਖੇਤ ਸਹੀ ਸਲਾਮਤ ਹੈ, ਖੇਤ ਲਹਿਰਾ ਰਿਹਾ ਸੀ ਤੇ ਨਾ ਹੀ ਵਾੜ ਟੁੱਟੀ ਹੋਈ ਸੀ, ਫਸਲ ਪਹਿਲਾਂ ਨਾਲੋਂ ਚੰਗੀ ਦਿਖ ਰਹੀ ਸੀ। ਹੁਣ ਉਹ ਕਿਸਾਨ ਗੁਰੂ ਨਾਨਕ ਸਾਹਿਬ ਦੀ ਕਲਾ ਨੂੰ ਸਮਝ ਰਿਹਾ ਸੀ। ਗੁਰੂ ਸਾਹਿਬ ਉਸ ਨੂੰ ਪਹਿਲਾਂ ਹੀ ਕਹਿ ਰਹੇ ਸੀ ਕਿ ਪਰਮਾਤਮਾ ਆਪੇ ਤੈਨੂੰ ਬਰਕਤ ਪਾਵੇਗਾ, ਪਰ ਉਹ ਸਮਝਿਆ ਨਹੀਂ। ਹੁਣ ਉਹ ਕਿਸਾਨ ਵਾਪਸ ਰਾਏ ਬੁਲਾਰ ਦੇ ਦਰਬਾਰ ਵਿੱਚ ਨਹੀਂ ਗਿਆ, ਕਿਉਂਕਿ ਉਸ ਨੂੰ ਸ਼ਰਮ ਮਹਿਸੂਸ ਹੋ ਰਹੀ ਸੀ। ਜੇ ਉਹ ਇਹ ਸਮਝ ਗਿਆ ਸੀ ਕਿ ਇਹ ਕੋਈ ਕਰਾਮਾਤ ਵਾਪਰੀ ਹੈ, ਤਾਂ ਸਾਧ ਸੰਗਤ ਜੀ, ਉਸ ਨੂੰ ਸੱਚੇ ਪਾਤਸ਼ਾਹ ਦੇ ਚਰਨੀਂ ਡਿੱਗਣਾ ਚਾਹੀਦਾ ਸੀ ਤੇ ਮਾਫੀ ਮੰਗਣੀ ਚਾਹੀਦੀ ਸੀ। ਆਪਣੇ ਬੋਲੇ ਹੋਏ ਕ੍ਰੋਧ ਵਿੱਚ ਕੌੜੇ ਬੋਲਾਂ ਦੀ ਮਾਫੀ ਮੰਗਣੀ ਚਾਹੀਦੀ ਸੀ।
ਪਰ ਉਹ ਮੰਦਭਾਗਾ ਸੀ, ਉਹਦੇ ਭਾਗ ਨਹੀਂ ਸੀ ਜਾਗੇ, ਤਾਂ ਹੀ ਉਹ ਗੁਰੂ ਨਾਨਕ ਸਾਹਿਬ ਨੂੰ ਵੀ ਜਾ ਕੇ ਨਾ ਮਿਲਿਆ। ਗੁਰੂ ਸਾਹਿਬ ਜਦੋਂ ਦਰਬਾਰ ਵਿੱਚ ਖੜ੍ਹੇ ਸਨ ਤਾਂ ਆਪਣੇ ਪਿਤਾ ਨੂੰ ਕਹਿੰਦੇ, "ਪਿਤਾ ਜੀ, ਚੱਲੋ ਹੁਣ ਘਰ ਚੱਲੀਏ, ਉਹ ਕਿਸਾਨ ਵਾਪਸ ਨਹੀਂ ਆਊਗਾ।" ਰਾਏ ਬੁਲਾਰ ਨੇ ਗੁਰੂ ਸਾਹਿਬ ਦਾ ਇਹ ਪਹਿਲਾ ਕੌਤਕ ਦੇਖਿਆ। ਅੱਜ ਤਲਵੰਡੀ ਵਿੱਚ ਸਭ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਦੀਆਂ ਮੱਝਾਂ ਗਾਵਾਂ ਜਿਸ ਖੇਤ ਵਿੱਚ ਵੜ ਜਾਂਦੀਆਂ, ਉਹ ਖੇਤ ਪਹਿਲਾਂ ਨਾਲੋਂ ਦੁੱਗਣੇ ਤਿੱਗਣੇ ਹੋ ਜਾਂਦੇ ਨੇ। ਇਸ ਲਈ ਹੁਣ ਗੁਰੂ ਨਾਨਕ ਸਾਹਿਬ ਨੂੰ ਗਾਵਾਂ ਮੱਝਾਂ ਚਾਰਨ ਤੋਂ ਕੋਈ ਵੀ ਨਹੀਂ ਰੋਕਦਾ। ਗੁਰੂ ਸਾਹਿਬ ਤਲਵੰਡੀ ਵਿਖੇ ਹਰ ਇੱਕ ਨੂੰ ਸੁੱਖ ਦੇ ਰਹੇ ਨੇ, ਭਾਵੇਂ ਉਹ ਪਸ਼ੂ ਹੋਵੇ ਜਾਂ ਜਾਨਵਰ, ਸਭਨਾਂ ਨੂੰ ਨਿਹਾਲ ਕਰ ਰਹੇ ਨੇ। ਸੋ ਸਾਧ ਸੰਗਤ ਜੀ, saakhi ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।